ਉਹ ਠੀਕ ਆ ਭਾਜੀ ਤੁਹਾਡੀ ਵੀ ਗੱਲ। ਕੀ ਕਰਨਾ ਇੰਨੇ ਜਾਣਿਆਂ ਜਾ ਕੇ? ਇੱਥੇ ਤੁਸੀਂ ਮਿਲ ਲੈਣਾ ਵਾ, ਉੱਥੇ ਮੰਮੀ ਡੈਡੀ ਨੇ ਮਿਲ ਲੈਣਾ ਵਾ, ਉੱਥੋਂ ਵੀ ਮੈਂ ਤੇ ਰੁਪਿੰਦਰ ਨੇ ਹੀ ਜਾਣਾ ਵਾ ਨਾਲ।
ਠੀਕ ਹੈ, ਠੀਕ ਹੈ।
ਹੁਣ ਕੌਣ ਜਾਣ ਡਿਆ ਵਾ ਛੱਡਣ? ਪਹਿਲਾਂ ਲੋਕੀ ਜਾਂਦੇ ਹੁੰਦੇ ਸੀ।
ਡੈਡੀ ਜੀ, ਮੈਂ ਤਾਂ ਕਹਿਣ ਡਿਆ ਵਾਂ, ਹੁਣ ਉਹਨਾਂ ਨਾਲ ਲੜ ਪਾਂ ਤੇ ਬਾਹਰ ਜਾ ਕੇ ਫੋਨ ਨਾ ਕਰੂਗੀ, ਫੇਰ ਚੰਗੇ ਰਹੋਗੇ? ਮੇਰੀ ਗੱਲ ਸੁਣ, ਤੇਰੇ ਤੇ ਬਹੁਤ ਉਮੀਦਾਂ ਹੀ ਆ, ਠੀਕ ਆ? ਲੋਕਾਂ ਦੀਆਂ ਨਾ ਗੱਲਾਂ ਜੋਗਾ ਨਾ ਰਹਿਣ ਦੇ ਮੈਨੂੰ।
ਹੋਰ ਸੁਣਾਓ ਲਵਲੀ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਬੜਾ ਵਧੀਆ।
ਚਲੋ ਵਧੀਆ ਚਾਹੀਦਾ।
ਚਲ ਬੈਠੋ ਤੁਸੀਂ ਤੇ ਮੈਂ ਆ ਗਈ ਸੰਦੀਪ ਲਾਗੋਂ ਹੋ ਕੇ।
ਚੱਲ ਹੋ ਆ ਤੂੰ।
ਹਾਂਜੀ। ਲੈ, ਸਤਿ ਸ਼੍ਰੀ ਅਕਾਲ ਸੰਦੀਪ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ।
ਤੁਸੀਂ ਕਦੋਂ ਕੁ ਦੇ ਆਏ? ਮੈਨੂੰ ਦੱਸਿਆ ਨਹੀਂ ਤੁਸੀਂ। ਮੈਂ ਅੰਦਰ ਤਿਆਰ ਹੋਣ ਡਈ, ਮੈਨੂੰ ਪਤਾ ਨਹੀਂ ਲੱਗਾ।
ਹੁਣੇ ਆਈ ਆ ਬਸ ਹਾਲੇ।
ਅੱਛਾ ਅੱਛਾ।
ਤੇ ਮਾਸੜ ਜੀ ਟੱਕਰੇ ਸੀ।
ਤੇ ਵੀਰ ਜੀ ਕਿੱਥੇ ਆ?
ਬੈਠੇ ਆ ਮਾਸੜ ਜੀ ਲਾਗੇ।
ਅੱਛਾ ਅੱਛਾ।
ਹਾਂ, ਹੋਰ ਤੂੰ ਦੱਸ?
ਵਧੀਆ ਭਾਬੀ, ਦਰਵਾਜ਼ਾ ਬੰਦ ਹੀ ਕਰ ਲਓ।
ਮੈਨੂੰ ਇਹ ਦੱਸ ਵੀ ਕਿੱਦਾਂ ਸਾਰੀ ਤਿਆਰੀ ਤੁਰੀ ਕਰ ਲਈ ਆ ਨਾ?
ਭਾਬੀ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਤਿਆਰੀ ਸਾਰੀ ਕਰ ਲਈ ਆ।
ਚੱਲ ਹਾਂ ਤੇ ਕੰਮ ਬੜਾ ਵਧੀਆ ਕੀਤਾ ਵਾ। ਮੈਂ ਤਾਂ ਹੀ ਤੈਨੂੰ ਸ਼ਦੈਣੇ ਉਦੋਂ ਦਾ ਕਹਿਣ ਡਈ ਆ। ਪਤਾ ਨਾ ਕੀ ਆ, ਜਦੋਂ ਜਾਣਾ ਹੋਵੇ ਨਾ, ਕਈ ਵਾਰ ਚੀਜ਼ਾਂ ਜਿਹੜੀਆਂ ਨਾ ਅੱਧੀਆਂ ਇੱਥੇ ਰਹਿ ਜਾਂਦੀਆਂ ਹੁੰਦੀਆਂ ਵਾ।
ਉਹ ਨਹੀਂ ਨਹੀਂ, ਮੈਂ ਤੇ ਵੈਸੇ ਰਾਤ ਦੀ ਪੈਕਿੰਗ ਕਰ ਲਈ ਸੀ ਤੇ ਕੁਛ ਸਮਾਨ ਜਿਹੜਾ ਰਹਿ ਗਿਆ ਸੀ ਹੁਣ ਪੈਕ ਕਰ ਲਿਆ ਵਾ।
ਤੇ ਸੱਸ ਨੀ ਤੇਰੀ ਟੱਕਰੀ ਕਿਤੇ ਵੀ, ਉਹ ਕਿੱਥੇ ਆ?
ਇੱਥੇ ਕਿਤੇ ਅੰਦਰ ਹੀ ਹੋਣੇ ਆ।
ਅੱਛਾ ਅੱਛਾ।
ਨਾਲੇ ਨਾ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਸੀ।
ਕਿਹੜੀ ਗੱਲ?
ਇਹ ਆਏ ਸੀ ਮੇਰੇ ਵੱਲ।
ਅੱਛਾ।
ਕਹਿਣ ਡੇ ਸੀ ਕਿ ਮੈਨੂੰ ਵੀ ਨਾਲ ਲੈ ਜਾਓ।
ਦੱਸ, ਉਹਨਾਂ ਨੂੰ ਕਹੋ ਵੀ ਮੈਨੂੰ ਤੇ ਜਾਣ ਦਿਓ, ਤੁਹਾਨੂੰ ਪੈ ਵੀ ਗਈ ਹੈ।
ਸਾਰਾ ਟੱਬਰ ਹੀ ਤਿਆਰ ਹੋਇਆ ਵਾ। ਕੋਈ ਕਹਿੰਦਾ ਮੈਨੂੰ ਲੈ ਜਾਓ, ਕੋਈ ਕਹਿੰਦਾ ਮੈਨੂੰ ਲੈ ਜਾਓ। ਮੈਂ ਤੇ ਫਿਰ ਹਾਰ ਕੇ ਕਹਿ ਤਾ, ਮੈਂ ਕਿਹਾ ਤੁਸੀਂ ਉੱਥੇ ਕੀ ਕਰਨਾ ਭਲਾ?
ਤੂੰ ਚੁੱਪ ਕਰਕੇ ਨਾ ਆਪਣਾ ਸਮਾਨ ਪਾ ਤੇ ਬੈਗ ਰੱਖ ਗੱਡੀ ਦੇ ਵਿੱਚ, ਕਿਸੇ ਨੂੰ ਨਾਲ ਨੀਗਾ ਖੜਨਾ ਹੈਗਾ। ਦੱਸ ਉੱਥੇ ਮੇਲੇ ਜਾਣਾ ਵਾ, ਜਾਣਾ ਤੇ ਚੜਾਉਣਾ ਵਾ, ਘੰਟੇ ਇੱਕ ਦਾ ਕੰਮ ਵਾ ਸਾਰਾ।
ਇਹਨਾਂ ਨੂੰ ਇਹੋ ਆ ਕਿ ਭਰਾ ਭਰਜਾਈ ਚੱਲੇ ਆ।
ਦੱਸ ਜੇ ਆਪਾਂ ਚੱਲੇ ਆ ਤੇ ਗੱਡੀ ਵੀ ਤੇ ਅਸੀਂ ਆਪਣੀ ਖੜਨੀ ਆ, ਇਹਦੇ ਵਿੱਚ ਦੱਸ ਕਿਹੜੀ ਗੱਲ ਵਾ?
ਚਲੋ ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਓ, ਚਲੀਏ ਫਿਰ ਆਪਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ।
ਆ ਜਾਓ।
ਹੋਰ ਮੰਮੀ ਹੋਣੀ ਨਾਲ ਆਏ?
ਨਹੀਂ ਨਹੀਂ, ਉਹ ਨਹੀਂ ਆਏ ਨਾਲ।
ਠੀਕ ਹੈ, ਠੀਕ ਹੈ।
ਉਹ ਫਿਰ ਸੰਦੀਪ ਨੇ ਉੱਥੋਂ ਹੀ ਜਾਣਾ ਸੀ ਤੇ ਉਹ ਕਹਿਣ ਡੇ ਵੀ ਚੱਲ ਤੁਸੀਂ ਹੋਵੋ, ਲੈ ਆਓ ਨਾਲੇ ਨੂੰ।
ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਡੈਡੀ ਹੋਣੀ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ ਭਾਜੀ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ।
ਮੈਂ ਤੇ ਕਹਿਣ ਡਿਆ ਸੀ ਮੈਂ ਵੀ ਨਾਲ ਚੱਲ ਜਾਣਾ ਸੀ, ਸੰਦੀਪ ਕਹਿਣ ਡਈ ਫਿਰ ਰਹਿਣ ਦੇ, ਕੋਈ ਗੱਲ ਨਹੀਂ।
ਉਹ ਚੱਲ ਮੇਰਾ ਪੁੱਤ ਹੋ ਗਿਆ ਤਿਆਰ।
ਉਹ ਨਹੀਂ ਡੈਡੀ ਜੀ, ਸੰਦੀਪ ਕਹਿੰਦੇ ਰਹਿਣ ਦੋ, ਕੋਈ ਗੱਲ ਨਹੀਂ, ਨਿਆਣੇ ਕੀ ਕਰਨਾ ਜਾ ਕੇ।
ਉਹ ਠੀਕ ਆ ਭਾਜੀ ਤੁਹਾਡੀ ਵੀ ਗੱਲ। ਕੀ ਕਰਨਾ ਇੰਨੇ ਜਾਣਿਆਂ ਜਾ ਕੇ? ਇੱਥੇ ਤੁਸੀਂ ਮਿਲ ਲੈਣਾ ਵਾ, ਉੱਥੇ ਮੰਮੀ ਡੈਡੀ ਨੇ ਮਿਲ ਲੈਣਾ ਵਾ, ਉੱਥੋਂ ਵੀ ਮੈਂ ਤੇ ਰੁਪਿੰਦਰ ਨੇ ਹੀ ਜਾਣਾ ਵਾ ਨਾਲ।
ਠੀਕ ਹੈ, ਠੀਕ ਹੈ।
ਹੁਣ ਕੌਣ ਜਾਣ ਡਿਆ ਵਾ ਛੱਡਣ? ਪਹਿਲਾਂ ਲੋਕੀ ਜਾਂਦੇ ਹੁੰਦੇ ਸੀ, ਕਿਤੇ ਟਾਵਾਂ ਟਾਵਾਂ ਕੋਈ ਬਾਹਰ ਜਾਂਦਾ ਸੀ।
ਉਹ ਮੈਨੂੰ ਇਹ ਸੀ ਵੀ ਤੁਹਾਡੇ ਨਾਲ ਹੀ ਚੱਲ ਜਾਂਦਾ ਤੇ ਤੁਹਾਡੇ ਨਾਲ ਇਹਨੇ ਆ ਜਾਣਾ ਸੀ।
ਉਹ ਚਲੋ ਕਿਉਂ ਖੇਚਲ ਦੇਣੀ ਆ?
ਡੈਡੀ ਜੀ, ਰਹਿਣ ਉਹ ਕਹਿੰਦੇ ਫੇਰ ਛੱਡਣ ਆਉਣਾ ਪੈਣਾ ਮੈਨੂੰ।
ਛੱਡ ਕੇ ਆਏ ਨਾ। ਓਏ ਉਹ ਗੱਲ ਨਹੀਂਗਾ ਭਾਜੀ, ਮੈਂ ਕਿਹਾ ਇੰਨੇ ਜਾਣਿਆਂ ਕਰਨਾ ਕੀ ਆ ਉੱਥੇ ਜਾ ਕੇ। ਭਾਜੀ ਤੁਸੀਂ ਬੈਠੋ ਤੇ ਮੈਂ ਵੇਖਾਂ ਭਲਾ ਕੋਈ ਸਮਾਨ ਸਮੂਨ ਨਾ ਰਹਿ ਜੇ, ਹੈਂ।
ਠੀਕ ਹੈ।
ਹਾਂ।
ਇੱਧਰ ਆ ਮੇਰੇ ਲਾਗੇ।
ਹਾਂਜੀ।
ਥੋੜ੍ਹੀ ਬਹੁਤੀ ਜੁਰਤ ਤੇ ਰੱਖ।
ਕੀ ਗੱਲ ਹੋ ਗਈ ਆ?
ਤੈਨੂੰ ਮੈਂ ਕਿਹਾ ਸੀ ਤਿਆਰ ਹੋ ਕੇ ਤੇ ਨਾਲ ਜਾ।
ਮੇਰੀ ਗੱਲ ਸੁਣੋ, ਉਹਨੂੰ ਮੈਂ ਕਹਿ ਕੇ ਵੇਖ ਲਿਆ ਵਾ, ਹੁਣ ਉਹਨਾਂ ਨਾਲ ਲੜਨਾ ਵਾ, ਲੜਾਈ ਕਰਕੇ ਤੋਰਨਾ ਉਹਨੂੰ? ਤੁਸੀਂ ਕੀ ਚਾਹੁੰਦੇ ਵੀ ਕਪੱਤ ਹੋਵੇ?
ਉਹ ਮੈਂ ਕਪੱਤ ਨਹੀਂ ਕਹਿੰਦਾ, ਇਹ ਕਿੱਦਾਂ ਦੀ ਜਨਾਨੀ ਜਿਹੜੀ ਕਹਿਣ ਡਈ ਮੈਂ ਬੰਦੇ ਨੂੰ ਨਾਲ ਨਹੀਂ ਖੜਨਾ?
ਉਹ ਡੈਡੀ ਜੀ, ਉਹਦੇ ਭਰਾ ਭਰਜਾਈ ਨੇ ਨਾਲ ਜਾਣਾ ਹੀ ਆ ਨਾ। ਹੁਣ ਮੇਰੀ ਗੱਲ ਸੁਣੋ, ਪਹਿਲਾਂ ਮੈਨੂੰ ਲੈ ਕੇ ਜਾਣਗੇ ਨਾਲ, ਫਿਰ ਛੱਡਣ ਆਉਣਗੇ।
ਤੇ ਤੂੰ ਉਹਨਾਂ ਦਾ ਜਵਾਈ ਨਹੀਂ ਆ?
ਉਹ ਹੈ ਤੇ ਜਵਾਈ ਆ ਯਾਰ, ਹੁਣ ਮੰਨਣ ਤਾਂ ਵਾ। ਤੇ ਕਹਿੰਦੇ ਉਹ ਘਰ ਚ ਕਪੱਤ ਪਾਉਣਾ, ਹੁਣੇ ਪਾ ਦੇਣਾ, ਦੱਸੋ ਪਾ ਦਾਂ? ਫਿਰ ਬਾਹਰ ਜਾ ਕੇ ਫੋਨ ਨਾ ਕਰੂਗੀ, ਫਿਰ ਚੰਗਾ ਵਾ? ਫਿਰ ਚੰਗੇ ਰਹੋਗੇ?
ਬਿਲਕੁਲ ਮਰ ਹੀ ਗਿਆ ਵਾ।
ਡੈਡੀ ਜੀ, ਮੈਂ ਤਾਂ ਕਹਿਣ ਡਿਆ ਵਾਂ, ਹੁਣ ਉਹਨਾਂ ਨਾਲ ਲੜ ਪਾਂ ਤੇ ਬਾਹਰ ਜਾ ਕੇ ਫੋਨ ਨਾ ਕਰੂਗੀ, ਫਿਰ ਚੰਗੇ ਰਹੋਗੇ?
ਉਹ ਦਲਜੀਤ, ਇਸੇ ਮੂੰਹ ਨਾਲ ਮੁੜ ਕੇ ਤੂੰ ਕਹਿਣਾ ਵੀ ਡੈਡੀ ਜੀ ਤੁਹਾਡਾ ਕਸੂਰ ਆ, ਤੁਸੀਂ ਸਿਆਣੇ ਮੈਨੂੰ ਸਮਝਾਉਂਦੇ।
ਉਹ ਸਮਝਾਉਣਾ ਕੀ ਆ, ਉਹ ਕਹਿੰਦੇ ਮੈਂ ਉਹਦੇ ਨਾਲ ਹੀ ਜਾਣਾ ਵਾ, ਠੀਕ ਹੈ ਨਾ, ਭਰਾ ਭਰਜਾਈ ਨਾਲ ਹੀ।
ਚੱਲ ਠੀਕ ਆ।
ਐਵੇਂ ਮਰੀ ਜਾਂਦੇ ਆਪਣੀਆਂ ਗੱਲਾਂ ਤੇ।
ਮਰਜ਼ੀ ਕਰ ਤੂੰ ਆਪਣੀ। ਮੈਨੂੰ ਤੇ ਸਮਝ ਨਹੀਂ ਆਉਂਦੀ ਇਹਦੇ ਭਰਾ ਭਰਜਾਈ ਦੀ ਵੀ ਪੈਸਾ ਧੇਲਾ ਅਸੀਂ ਲਾਇਆ, ਸਾਰੇ ਕੰਮ ਅਸੀਂ ਕੀਤੇ, ਪ੍ਰਧਾਨਗੀ ਇਹ ਕਰਨ ਡਏ ਆ, ਘਰ ਸਾਡਾ ਵਾ, ਪਰ ਮੁੰਡਾ ਹੀ ਹੈ ਨਹੀਂ ਕਿਸੇ ਜੋਗਾ ਤੇ ਮੈਂ ਕੀ ਕਰਾਂ?
ਚਲੋ ਭਾਬੀ, ਮੈਂ ਸਮਾਨ ਕੱਢਾਂ ਫਿਰ ਆਪਣਾ।
ਆਹੋ, ਚੱਲ ਤੂੰ ਕਰ।
ਸਤਿ ਸ਼੍ਰੀ ਅਕਾਲ ਸੰਦੀਪ। ਮੇਰੀ ਗੱਲ ਸੁਣ, ਹੋ ਗਈ ਆ ਤਿਆਰੀ?
ਹਾਂਜੀ ਹਾਂਜੀ, ਤਿਆਰੀ ਸਾਰੀ ਹੋ ਗਈ ਆ।
ਉਹ ਸਹੁਰਾ ਤੇਰਾ ਤੇ ਉਹ ਬੈਠਾ ਸੀ ਮੇਰੇ ਲਾਗੇ ਪ੍ਰਾਹੁਣਾ।
ਅੱਛਾ।
ਤੇ ਕਹਿਣ ਡੇ ਸੀ ਵੀ ਇਹਨੂੰ ਵੀ ਨਾਲ ਲੈ ਜਾ, ਤੇ ਮੈਂ ਉੱਥੇ ਜਾ ਕੇ ਇਹਨੇ ਕੀ ਕਰਨਾ ਵਾ?
ਉਹ ਵੀਰ ਜੀ ਮੇਰੇ ਵੱਲ ਵੀ ਆਏ ਸੀ, ਮੈਂ ਤੇ ਫਿਰ ਜਵਾਬ ਦੇਤਾ ਸੀ।
ਉਹ ਮੈਂ ਵੀ ਗੱਲਾਂ ਬਾਤਾਂ ਬਥੇਰੀਆਂ ਕਰਕੇ ਆਇਆ ਵਾਂ ਵੀ ਪਹਿਲਾਂ ਲੋਕੀ ਜਾਂਦੇ ਹੁੰਦੇ ਸੀ ਨਾਲ।
ਉਹ ਇਹਨਾਂ ਨੇ ਇਦਾਂ ਹੀ ਕਰਨਾ ਵਾ।
ਕੀ ਆ, ਇਹ ਤਾਂ ਐਵੇਂ ਜਾਣ ਕੇ ਡਏ ਆ। 1 ਘੰਟੇ ਦਾ ਕੰਮ ਆ ਸਾਰਾ।
ਤੂੰ ਵੀ ਕਹਿ ਦੇਣਾ ਸੀ ਨਾ ਉਹਨੂੰ।
ਮੈਂ ਕਹਿਤਾ ਵੀਰ ਜੀ, ਚਲੋ ਤੁਸੀਂ, ਇਹਨਾਂ ਨੇ ਤੇ ਇਦਾਂ ਹੀ ਕਰਦੇ ਰਹਿਣਾ ਵਾ, ਕਿਸੇ ਨੇ ਕਹਿਣਾ ਮੈਨੂੰ ਲੈ ਜਾਓ ਤੇ ਕਿਸੇ ਨੇ ਕਹਿਣਾ ਮੈਨੂੰ ਲੈ ਜਾਓ।
ਕਾਗਜ਼ ਪੱਤਰ ਸਾਰੇ ਪਾ ਲਏ ਆ ਨਾ?
ਹਾਂਜੀ ਵੀਰ ਜੀ, ਮੈਂ ਸਭ ਮੈਂ ਸਾਰਾ ਸਮਾਨ ਬਾਹਰ ਰੱਖਿਆ।
ਕੁਛ ਰਹਿ ਨਾ ਜਾਵੇ ਇੱਥੇ। ਤੇ ਚਲੋ ਫਿਰ ਚੱਲੀਏਗਾ।
ਚੱਲ ਫਿਰ ਆ ਜਾ। ਇੱਕ ਵਾਰ ਨਾ ਮਿਲ ਲਾ ਓਦਾਂ ਸਾਰਿਆਂ ਨੂੰ ਤੇ ਆ ਜਾ।
ਮਿਲਣਾ ਤੇ ਪੈਣਾ ਹੀ ਆ ਹੁਣ।
ਹਾਂ।
ਸੰਦੀਪ, ਸੰਦੀਪ, ਉੱਥੇ ਜਾ ਕੇ ਨਾ ਫੋਨ ਕਰਦੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਫੋਨ ਕਰ ਦੂੰਗੀ। ਤੁਸੀਂ ਫਿਕਰ ਕਿਉਂ ਕਰਨ ਡੇ ਆ?
ਤੇ ਮੇਰੀ ਗੱਲ ਸੁਣ, ਤੇਰੇ ਤੇ ਬਹੁਤ ਉਮੀਦਾਂ ਈ ਆ, ਠੀਕ ਆ? ਲੋਕਾਂ ਦੀਆਂ ਨਾ ਗੱਲਾਂ ਜੋਗਾ ਨਾ ਰਹਿਣ ਦੇਈਂ ਮੈਨੂੰ। ਤੈਨੂੰ ਵੀ ਪਤਾ ਵਾ ਲੋਕੀ ਕਿੱਦਾਂ ਗੱਲਾਂ ਕਰਦੇ ਬਾਅਦ ਚੋਂ, ਜੇ ਨਾ ਲੈ ਕੇ ਗਈ ਤੇ।
ਤੁਹਾਨੂੰ ਵਿਸ਼ਵਾਸ ਹੈਗਾ ਜਾਂ ਨਹੀਂ ਹੈਗਾ, ਇੰਨੀ ਗੱਲ ਮੈਨੂੰ ਦੱਸ ਦਿਓ।
ਸੰਦੀਪ, ਜੇ ਵਿਸ਼ਵਾਸ ਹੈਗਾ ਵਾ ਨਾ, ਫੇਰ ਹੀ ਕੱਲੀ ਨੂੰ ਭੇਜਣ ਲੱਗਾ ਵਾਂ।
ਤੁਸੀਂ ਕਿੰਨੇ ਦਿਨ ਹੋ ਗਿਆ ਵਾ, ਬਸ ਇੱਕੋ ਗੱਲ ਕਰੀ ਜਾਣ ਡੇ ਆ ਕਿ ਮੇਰਾ ਖਿਆਲ ਰੱਖੀਂ, ਮੇਰਾ ਖਿਆਲ ਰੱਖੀਂ। ਤੁਹਾਨੂੰ ਨਹੀਂ ਖੜਨਾ ਤੇ ਹੋਰ ਕਿਹਨੂੰ ਖੜਨਾ ਮੈਂ?
ਸੰਦੀਪ, ਡਰ ਤੇ ਲੱਗਦਾ ਹੀ ਆ ਨਾ। ਹੁਣ ਘਰ ਦੇ ਵੀ ਕਹੀ ਜਾਣ ਡੇ ਸੀ, ਤੂੰ ਨਾਲ ਜਾ, ਨਾਲ ਜਾ। ਮੈਂ ਤੇਰੀ ਗੱਲ ਮੰਨੀ ਆ ਨਾ।
ਉਹ ਤੇ ਗੱਲ ਹੈਗੀ ਆ। ਚਲੋ ਕੋਈ ਗੱਲ ਨਹੀਂ, ਆ ਜਾਓ ਫਿਰ।
ਚੱਲ ਠੀਕ ਆ, ਆਪਣਾ ਖਿਆਲ ਰੱਖੀਂ, ਠੀਕ ਆ?
ਹਾਂਜੀ।
ਆ ਜਾ।
ਚਲੋ ਠੀਕ ਆ ਮੰਮੀ ਜੀ ਫਿਰ।
ਚੰਗਾ ਪੁੱਤ, ਮੇਰੀ ਧੀ ਨਾ ਫੋਨ ਫਾਨ ਕਰਦੀ ਰਵੀਂ, ਚੰਗਾ?
ਹਾਂਜੀ।
ਰਾਜੀ ਬਾਜੀ ਦਾ ਸਾਨੂੰ ਵੀ ਪਤਾ ਲੱਗਦਾ ਰਹੂਗਾ।
ਤੇ ਤੁਸੀਂ ਵੀ ਆਪਣਾ ਧਿਆਨ ਰੱਖਿਓ, ਠੀਕ ਆ ਨਾ?
ਹਾਂ ਠੀਕ ਆ ਪੁੱਤ, ਬਗਾਨੇ ਥਾਂ ਜਾਣਾ ਵਾ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਫੋਨ ਕਰਕੇ ਦੱਸ ਦੀਂ, ਅਸੀਂ ਭੇਜ ਦਾਂਗੇ।
ਠੀਕ ਆ ਮੰਮੀ ਜੀ। ਚੰਗਾ ਡੈਡੀ ਜੀ।
ਚੰਗਾ ਪੁੱਤ, ਫੋਨ ਫਾਨ ਕਰਦੀ ਰਹੀਂ, ਚੰਗਾ?
ਹਾਂਜੀ ਹਾਂਜੀ। ਚਲੀਏ ਵੀਰ ਜੀ?
ਚੰਗਾ ਜੀ।
ਚੰਗਾ ਮਾਸੀ।
ਠੀਕ ਹੈ ਪੁੱਤ। ਚੰਗਾ ਮਾਸੀ।
ਚੰਗਾ ਭਾਜੀ।
ਠੀਕ ਹੈ ਮਾਸੀ ਜੀ।
ਠੀਕ ਹੈ ਜੀ।
ਚੰਗਾ ਭਾਜੀ।
ਠੀਕ ਹੈ ਜੀ।
ਦਲਜੀਤ ਪੁੱਤ, ਸਾਰੀ ਗੱਲ ਸਮਝਾਤੀ ਸੀ ਨਾ ਤੂੰ ਸੰਦੀਪ ਨੂੰ?
ਹਾਂਜੀ ਮੰਮੀ, ਸਭ ਕੁਝ ਸਮਝਾਇਆ ਹੀ ਹੈ, ਤੁਹਾਨੂੰ ਵੀ ਪਤਾ ਹੀ ਆ। ਉਹ ਕਿਹੜੀ ਨਿਆਣੀ ਆ।
ਕੋਈ ਗੱਲ ਨਹੀਂ, ਸਿਆਣੀ ਆ, ਕੁੜੀਆਂ ਵਰਗੀ ਕੁੜੀ ਨੀ ਗੀ।
ਹਾਂਜੀ ਹਾਂਜੀ। ਨਹੀਂ, ਡੈਡੀ ਤੇ ਕਹਿਣ ਡੇ ਸੀ ਤੂੰ ਨਾਲ ਚੱਲ ਜਾਣਾ ਸੀ। ਮੈਂ ਇਹੋ ਸਮਝਾਉਣ ਡਿਆ ਡੈਡੀ ਨੂੰ, ਹੁਣ ਜਾਣ ਲੱਗਿਆ ਕਪੱਤ ਪਾਉਣਾ ਵਾ, ਚੰਗੇ ਨਹੀਂ ਲੱਗੀਦਾ ਏਦਾਂ।
ਚੱਲ ਕੋਈ ਨਹੀਂ।
ਉਹ ਨਹੀਂ ਕੋਈ ਗੱਲ, 5 ਰੁਪਈਆਂ ਦੀ ਲਾਈ ਆ, ਫਿਕਰ ਤੇ ਹੁੰਦਾ ਹੀ ਆ।
ਉਹ ਡੈਡੀ ਜੀ, ਉਹ ਇੰਨੀ ਗੱਲ ਕਹਿ ਗਈ ਜਾਂਦੀ ਜਾਂਦੀ, ਕਹਿੰਦੀ ਤੁਹਾਨੂੰ ਨਹੀਂ ਲੈ ਕੇ ਜਾਣਾ, ਕਿਹਨੂੰ ਲੈ ਕੇ ਜਾਣਾ ਨਾਲ?
ਚਲੋ ਵੇਖੋ ਕੀ ਬਣਦਾ।
ਉਹ ਬਣਨਾ ਕੀ ਆ, ਤੁਸੀਂ ਐਵੇਂ ਨਾ ਟੈਨਸ਼ਨ ਲਈ ਜਾਓ।
ਅਜੇ ਤਾਂ ਘਰੋਂ ਗਈ ਆ। ਤੇਲ ਵੇਖੋ, ਤੇਲ ਦੀ ਧਾਰ ਵੇਖੋ, ਤੁਸੀਂ ਪਹਿਲਾਂ ਹੀ ਫਿਕਰ ਕਰਨ ਲੱਗ ਪਏ ਜੇ।
ਜਿੰਨਾ ਏਅਰਪੋਰਟ ਤੱਕ ਨਹੀਂ ਨਾਲ ਖੜਿਆ ਤੇ ਅਗਾੜੀ ਖੜਨਗੇ?
ਉਹ ਡੈਡੀ ਜੀ, ਤੁਸੀਂ ਫਿਰ ਉਹੀ ਗੱਲ ਲੈ ਕੇ ਬੈਠੇ, ਇੱਕੋ ਗੱਲ ਹੀ ਬਸ।
ਚੱਲ ਕੋਈ ਗੱਲ ਨਹੀਂ, ਤੂੰ ਕਾਹਲਾ ਨਾ ਪੈ, ਐਵੇਂ ਡਏ ਆਏ। ਜੋਤ ਵੀ ਪਿੰਡ ਚਲ ਗਈ, ਚੱਲ ਇੱਥੇ ਹੁੰਦੀ ਤੇ ਉਹ ਵੀ ਮਿਲ ਪੈਂਦੀ, ਉਹਨੂੰ ਵੀ ਕੰਮ ਪੈ ਗਿਆ ਸੀ, ਉਹਦਾ ਜਾਣਾ ਵੀ ਜ਼ਰੂਰੀ ਸੀ।
ਉਹ ਮੰਮੀ, ਇੱਥੇ ਰਹਿ ਕੇ ਕੀ ਕਰਨਾ ਸੀ? ਘਰ ਦਾ ਜੀ ਕੋਈ ਵੀ ਨਾਲ ਗਿਆ ਵਾ, ਚੰਗਾ ਸਗੋਂ ਹੋ ਗਿਆ ਵਾ, ਚਲ ਗਏ ਆ ਉੱਥੇ ਉਹ, ਨਾਲੇ ਪਿੰਡੋਂ ਹੋ ਕੇ ਆ ਜਾਣਗੇ।
ਚੱਲ ਪੁੱਤ, ਮਿਲ ਗਿਲ ਲੈਂਦੀ, ਫਿਰ ਕੀ ਪਤਾ ਉਹਨੇ 2 ਸਾਲਾਂ ਨੂੰ ਆਉਣਾ ਕਿ 3 ਸਾਲਾਂ ਨੂੰ ਆਉਣਾ ਵਾ।
ਉਹ ਵੀ ਮਿਲ ਆਈ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਂਦਾ ਨਾ ਫੋਨ ਫਿਰ ਮੈਂ ਤੁਹਾਨੂੰ ਦੱਸੂੰਗਾ ਜਦੋਂ ਚੱਲ ਜੂਗੀ।
ਤੁਸੀਂ ਨਾ ਮੁੰਡੇ ਦੇ ਹੁੰਦੇ ਇੱਕੋ ਗੱਲ ਕਰੀ ਜਾਣ ਡੇ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ?
ਰਮਨ, ਉਹਦੇ ਮਨ ਤੇ ਜੋ ਮਰਜ਼ੀ ਬੀਤੇ, ਤੂੰ ਇਸ ਗੱਲ ਦਾ ਪਤਾ ਨਾ ਤੈਨੂੰ, ਇਹ ਜੂਆ ਵਾ, ਪਤਾ ਨਹੀਂ ਹੁਣ ਜਿੱਤਣਾ ਕਿ ਅਸੀਂ ਹਾਰਨਾ।
ਉਹ ਕੋਈ ਗੱਲ ਨਹੀਂ, ਜਿੱਤਾਂਗੇ ਹੀ। ਅਗਲੀ ਨਿਆਣੀ ਥੋੜਾ ਵਾ, ਉਹਨੂੰ ਵੀ ਪਤਾ ਵਾ ਵੀ ਲੱਖਾਂ ਰੁਪਈਏ ਲਾਏ ਆ। ਨਾਲੇ ਜਦੋਂ ਦੀ ਵਿਆਹ ਕੇ ਲਿਆਂਦੀ ਆ ਨਾ, ਕੋਈ ਕਮੀ ਨਹੀਂ ਛੱਡੀ ਅਸੀਂ। ਜੋ ਮੰਗਦੀ ਰਹੀ ਆ ਨਾ, ਪੈਸਾ ਧੇਲਾ, ਲੀੜਾ ਕੱਪੜਾ, ਉਹ ਡਿਮਾਂਡ ਉਹਦੀ ਪੂਰੀ ਕਰਦੇ ਰਹੇ ਆ। ਅਕਸਰ ਨਿਆਣੀ ਤੇ ਹੈ ਹੀ ਨਹੀਂਗੀ, ਉਹਨੂੰ ਵੀ ਪਤਾ ਵਾ ਵੀ ਮੈਨੂੰ ਨੂੰਹ ਨਹੀਂ ਸਮਝਿਆ, ਮੈਨੂੰ ਧੀਆਂ ਵਾਂਗੂ ਰੱਖਿਆ ਉਹਨਾਂ ਨੇ।
ਪਰ ਰਮਨ, ਮੈਨੂੰ ਇੱਕ ਗੱਲ ਦਾ ਆਉਂਦਾ, ਸੰਦੀਪ ਨੇ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਵੀ ਨਾਲ ਚੱਲੋ। ਹਾਂ।
ਕੀ ਪਤਾ ਉਹਦੇ ਭਰਾ ਨੇ ਮਜਬੂਰ ਕੀਤਾ ਹੋਵੇ ਵੀ ਉਹਨਾਂ ਨੂੰ ਨਹੀਂ ਖੜਨਾ। ਹੁਣ ਉਹ ਵੀ ਫਿਰ ਕੀ ਕਹਿੰਦੀ? ਕੋਈ ਗੱਲ ਨਹੀਂ, ਅਸੀਂ ਨਾਲ ਜਾ ਕੇ ਕੀ ਕਰਨਾ? ਉਹ ਛੱਡ ਆਏ ਜਾਂ ਅਸੀਂ ਛੱਡ ਆਏ, ਇੱਕੋ ਗੱਲ ਹੀ ਹੋਣੀ ਆ।
ਚੱਲ ਕਰ ਤੂੰ ਆਪਣਾ ਕੰਮ ਕੋਈ।
ਕੋਈ ਗੱਲ ਨਹੀਂ। ਗੱਲ ਤੇ ਇਹਨਾਂ ਦੀ ਵੀ ਸੱਚੀ ਆ, ਹੈ ਤੇ ਜੂਆ ਹੀ ਆ। ਇੰਨੇ ਪੈਸੇ ਤੇ ਲਾਤੇ ਆ। ਹਾਏ ਹਾਏ, ਉਹਨਾਂ ਨੇ ਤੇ ਮੇਰੇ ਪੁੱਤ ਨੂੰ ਇੱਕ ਵਾਰ ਵੀ ਨਹੀਂ ਕਿਹਾ ਵੀ ਚੱਲ ਏਅਰਪੋਰਟ ਤੱਕ ਹੀ ਆ ਜਾ, ਗਾੜੀ ਕਿਹੜਾ ਨਾਲ ਚੱਲ ਚੱਲਿਆ ਸੀਗਾ। ਡਰ ਤੇ ਮੈਨੂੰ ਵੀ ਲੱਗਣ ਡਿਆ ਵਾ। ਚੱਲ ਕੋਈ ਗੱਲ ਨਹੀਂ, ਮਹਾਰਾਜ ਦੇ ਹੱਥ ਡੋਰੀਆਂ ਵਾ, ਜੋ ਵੀ ਮਹਾਰਾਜ ਕਰੂ ਠੀਕ ਹੀ ਕਰੂਗਾ।
ਵੀਰ ਜੀ, ਤੁਸੀਂ ਆਹ ਵਧੀਆ ਕੀਤਾ ਵਾ ਕਿ ਉਹਨਾਂ ਨੂੰ ਨਾਲ ਨਹੀਂ ਲਿਆਂਦਾ, ਮੈਨੂੰ ਵੀ ਲੈ ਚੱਲੇ ਆ। ਐਵੇਂ ਸਾਰਾ ਟੱਬਰ ਤਿਆਰ ਹੋਇਆ ਸੀ ਨਾਲ।
ਉਹ ਨਹੀਂ ਤੇ ਕਰਨਾ ਕੀ ਸੀ ਉਹਨਾਂ ਨਾਲ ਜਾ ਕੇ?
ਇਹੋ ਗੱਲ ਤੇ ਮੈਂ ਸਮਝਾਉਣ ਡਈ ਸੀ, ਬਾਰ-ਬਾਰ ਬਸ ਇੱਕੋ ਗੱਲ ਕਰੀ ਜਾਂਦੇ ਆ।
ਮੇਰੀ ਗੱਲ ਸੁਣ, ਮੰਮੀ ਨੂੰ ਮੈਂ ਤੇਰਾ ਹਵਾਲਾ ਦਿੱਤਾ ਵਾ ਵੀ ਸੰਦੀਪ ਆਂਦੀ ਸੀ ਵੀ ਮੈਂ ਘਰੋਂ ਹੋ ਕੇ ਜਾਣਾ ਵਾ, ਨਾਲੇ ਬੈਗ ਬੂਗ ਜਿਹੜੇ ਇੱਥੇ ਰੱਖੋ।
ਉਹ ਕੋਈ ਗੱਲ ਨਹੀਂ, ਤੁਸੀਂ ਉਹ ਟੈਨਸ਼ਨ ਨਾ ਲਓ।
ਆਹੋ।
ਮੰਮੀ ਨੂੰ ਆਪਾਂ ਆਪੇ ਸਾਂਭ ਲੈਣਾ ਵਾ।
ਆਪਣੇ ਹਿਸਾਬ ਨਾਲ ਹੁਣ ਕਰ ਲਈਂ ਗੱਲ।
ਠੀਕ ਆ।
ਗੱਲ ਸੁਣੋ ਮੇਰੀ, ਤੁਸੀਂ ਵੀ ਐਵੇਂ ਟੈਨਸ਼ਨ ਲਈ ਜਾਣ ਡੇ। ਉਹ ਲਵਲੀ ਮੇਰੇ ਨਾਲ ਡਿਆ ਸੀ ਗੱਲ ਕਰਨ, ਤੇ ਗਏ ਬੱਚੇ ਲੈਣ ਵਾਸਤੇ ਉਹਨੂੰ। ਉਹਨਾਂ ਨੂੰ ਵੀ ਇਤਰਾਜ਼ ਹੈ ਨਹੀਂ ਕੋਈ, ਤੇ ਇੱਥੋਂ ਹੀ ਜਾਣਾ ਸੰਦੀਪ ਕਹਿੰਦੀ ਮੈਂ।
ਵੇਖ ਲਾ, ਮੰਨਦੇ ਨਹੀਂ ਨਾ ਫਿਰ ਨਿਆਣੇ। ਮੈਂ ਤੇ ਕਿਹਾ ਸੀਗਾ ਕਿ ਉਹਨਾਂ ਨੇ ਪੈਸੇ ਲਾਏ ਆ ਤੇ ਉੱਥੋਂ ਕੁੜੀ ਜਾਵੇ, ਉਹਨਾਂ ਦੀ ਸੋਭਾ ਹੁੰਦੀ ਆ। ਠੀਕ ਆ ਨਾ? ਤੇ ਫਿਰ ਉਹ ਗੱਲ ਕਰਤੀ ਤੁਸੀਂ।
ਮੈਂ ਤਾਂ ਬਥੇਰਾ ਸਮਝਾਉਣ ਡਈ ਹਾਂ ਲਵਲੀ ਨੂੰ ਵੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੇਰੀ ਗੱਲ ਹੋਈ ਮੰਮੀ ਸੰਦੀਪ ਨਾਲ, ਤੇ ਜਦੋਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਫਿਰ ਅਸੀਂ ਕਿਉਂ ਇਤਰਾਜ਼ ਕਰਨਾ? ਛੱਡੋ, ਕੋਈ ਗੱਲ ਨਹੀਂ।
ਚੰਗਾ।
ਬੱਚੇ ਜਿੱਦਾਂ ਖੁਸ਼ ਆ ਨਾ, ਉਦਾਂ ਹੀ ਠੀਕ ਆ। ਹੁਣ ਸੁੱਖ ਸੁੱਖ ਨਾਲ ਮਸਾਂ ਕਿਤੇ ਕੰਮ ਬਣਿਆ ਆ, ਐਵੇਂ ਕੁੜੀ ਨਾਰਾਜ਼ ਕਰਕੇ ਭੇਜਾਂਗੇ? ਕੋਈ ਗੱਲ ਨਹੀਂ, ਆ ਲੈਣ ਦੋ, ਇੱਥੋਂ ਹੀ ਤੋਰ ਦਾਂਗੇ।
ਚੱਲ ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ। ਮੈਂ ਕੀ ਕਹਿਣਾ ਫਿਰ।
ਗੱਲ ਤਾਂ ਸਹੀ ਸੀ ਵੀ ਜੇ ਉੱਥੇ ਜਾਂਦੀ ਤਾਂ ਹੋਰ ਵਧੀਆ ਲੱਗਦਾ। ਹੁਣ ਗੱਲ ਸੁਣੋ, ਇਹ ਚੱਲ ਜਾਊਗੀ ਤੇ ਮੁੜ ਕੇ ਵੀ ਤਾਂ ਅਸੀਂ ਜਾਇਆ ਆਇਆ ਕਰਨਾ ਮਿਲਣ ਗਿਲਣ।
ਮੈਂ ਤਾਂ ਹੁਣ ਇਹੋ ਅਰਦਾਸਾਂ ਕਰਨ ਡਈ ਆਂ, ਇਹ ਵੀ ਜਵਾਈ ਦਾ ਕੰਮ ਬਣ ਜੇ, ਉਹ ਵੀ ਚੱਲ ਜੇ ਛੇਤੀ ਛੇਤੀ ਮਗਰ।
ਉਹ ਚੱਲ ਕਹਿ ਤੇ ਡਏ ਹੋਣਗੇ ਉਹ ਵੀ, ਹੁਣ ਚਲੀ ਗਏ ਜਦੋਂ ਲੈਣ, ਉਹਨਾਂ ਕੀ ਕਹਿਣਾ? ਪਰ ਅੰਦਰੋਂ ਤੇ ਵਿਚਾਰੇ ਹੋਣੇ ਆ ਨਾ ਦੁਖੀ। ਤੇ ਜਾਣਾ ਆਉਣਾ ਥੋੜਾ ਛੱਡ ਦੇਣਾ ਵਾ, ਮੁੜ ਕੇ ਤੇ ਜਾਇਆ ਹੀ ਕਰਾਂਗੇ, ਪਰ ਉਹ ਗੱਲ ਥੋੜਾ ਬਣਦੀ ਆ।
ਮੈਂ ਤਾਂ ਸਮਝਾਇਆ ਸੀ ਫੋਨ ਕਰਕੇ ਵੀ, ਪਰ ਤੁਹਾਨੂੰ ਪਤਾ ਹੀ ਆ ਸੁਭਾਅ ਦਾ, ਜਿੱਦੀ ਬੜੀ ਆ। ਤੇ ਫਿਰ ਹੁਣ ਮੈਂ ਵੀ ਨਹੀਂ ਚਾਹੁੰਦੀ ਵੀ ਇੱਥੋਂ ਨਾਰਾਜ਼ ਹੋ ਕੇ ਜਾਵੇ। ਸੁੱਖ ਸੁੱਖ ਨਾਲ ਆਉਣ ਡਈ ਆ, ਕੋਈ ਗੱਲ ਨਹੀਂ, ਖੁਸ਼ ਹੋ ਕੇ ਤੋਰਾਂਗੇ। ਆਉਣ ਹੀ ਵਾਲੇ ਹੋਣੇ ਆ, ਤੁਸੀਂ ਨਾ ਹੁਣ ਉਹਦੇ ਨੂੰ ਗੁੱਸੇ ਹੋਣ ਡੈ ਪਿਓ, ਮੁੜ ਕੇ ਐਵੇਂ ਨਿਆਣੀ ਦਾ ਮੂਡ ਆਫ ਰਹੂਗਾ। ਕਿੰਨੀ ਲੰਮੀ ਫਲਾਈਟ ਆ, ਸੋਚਦੀ ਹੋਊਗੀ ਵੀ ਮੇਰੇ ਮਾਂ ਪਿਓ ਖੁਸ਼ ਹੀ ਨਹੀਂ ਗੇ ਵੀ ਮੈਂ ਇੱਥੇ ਆਵਾਂ।
ਉਹ ਚੰਗਾ, ਕਰੋ ਆਪਣੀ ਮਰਜ਼ੀ, ਮੈਂ ਕੀ ਕਹਿਣਾ ਫਿਰ।
ਮਰਜ਼ੀ ਕੀ ਕਰਨੀ ਮੈਂ ਆਪਣੀ, ਜਿੱਦਾਂ ਨਿਆਣੇ ਖੁਸ਼ ਆ, ਸਾਨੂੰ ਉਹਨਾਂ ਦੀ ਮੰਨਣੀ ਚਾਹੀਦੀ ਹੈ। ਉਹ ਖੁਸ਼ ਤਾਂ ਅਸੀਂ ਵੀ ਖੁਸ਼ ਹੀ ਆ।
ਸੰਦੀਪ।
ਹਾਂਜੀ।
ਜਿਹੜੀ ਤੈਨੂੰ ਗੱਲ ਸਮਝਾਈ ਹੈ ਨਾ, ਹੁਣ ਉਹ ਗੱਲ ਹੀ ਕਰੀਂ ਵੀ ਮੈਂ ਇੱਥੋਂ ਜਾਣਾ ਸੀ, ਠੀਕ ਵਾ ਨਾ?
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਆਪੇ ਸਮਝਾ ਦੂੰਗੀ।
ਹਾਂ, ਹੁਣ ਸਾਰੀ ਗੱਲ ਨਾ ਤੇਰੀ ਆ।
ਠੀਕ ਆ।
ਚਲ ਆ ਜਾ ਫਿਰ, ਮੰਮੀ ਹੁਣੀ ਅੰਦਰ ਹੀ ਆ।
ਆ ਗਏ ਜੇ ਪੁੱਤ?
ਹਾਂਜੀ, ਆ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਆਪਣੇ ਵੀ। ਬੜੀ ਖੁਸ਼ੀ ਹੋਈ, ਚੱਲ ਤੇਰਾ ਕੰਮ ਬਣ ਗਿਆ ਆ। ਮੇਰੀ ਧੀ ਦਾ ਸੁਪਨਾ ਪੂਰਾ ਹੋ ਜਾਊਗਾ ਬਾਹਰ ਜਾਣ ਦਾ।
ਇਹ ਤੇ ਗੱਲ ਹੈਗੀ ਆ।
ਹੋਰ ਠੀਕ ਠਾਕ ਪਰਿਵਾਰ ਤੇਰਾ?
ਹਾਂਜੀ, ਪਰਿਵਾਰ ਠੀਕ ਵਾ। ਤੁਸੀਂ ਵੀ ਕਿੰਨੀਆਂ ਅਰਦਾਸਾਂ ਕੀਤੀਆਂ ਸੀ ਕਿ ਮੇਰੀ ਧੀ ਦਾ ਕੰਮ ਬਣ ਜੇ, ਤੇ ਬਣ ਗਿਆ ਨਾ ਕੰਮ, ਵੇਖ ਲਓ।
ਚੱਲ ਵਧੀਆ ਹੋ ਗਿਆ। ਗੱਲ ਸੁਣ ਮੇਰੀ, ਹੁਣ ਉੱਥੇ ਜਾ ਕੇ ਨਾ ਧਿਆਨ ਰੱਖੀਂ, ਛੇਤੀ ਛੇਤੀ ਪ੍ਰਾਹੁਣੇ ਦਾ ਵੀ ਕੰਮ ਬਣ ਜੇ ਤੇ ਉਹ ਵੀ ਮੁੜ ਕੇ ਚੱਲ ਜੇ ਮਗਰੇ ਹੀ।
ਉਹ ਕੋਈ ਗੱਲ ਨਹੀਂ ਮੰਮੀ, ਸਾਰੇ ਬਸ ਇਹੋ ਟੈਨਸ਼ਨ ਲਈ ਜਾਣ ਡੇ ਆ।
ਉਹ ਨਹੀਂ, ਕੋਈ ਗੱਲ ਨਹੀਂ, ਫਿਕਰ ਤੇ ਫਿਰ ਹੁੰਦਾ ਹੀ ਆ ਨਾ। ਚੱਲ ਹੁਣ ਦਿਲ ਲਾ ਕੇ ਨਾ ਕਰੀਂ ਕੰਮ ਆਪਣਾ।
ਹਾਂਜੀ।
ਪੜ੍ਹਾਈ ਪੜੂਈ ਵੱਲ ਧਿਆਨ ਰੱਖੀਂ।
ਹਾਂਜੀ ਹਾਂਜੀ।
ਆ ਜਾ ਸੰਦੀਪ।
ਲੈ, ਭਾਬੀ ਨੇ ਤੇ ਮੈਨੂੰ ਲੱਗਦਾ ਸਾਰਾ ਸਮਾਨ ਪੈਕ ਕਰਤਾ ਵਾ।
ਤੇ ਹੋਰ ਸੰਦੀਪ, ਵੀਰ ਤੇਰੇ ਨੂੰ ਇੰਨੀ ਟੈਨਸ਼ਨ ਸੀ ਨਾ, ਉਹ ਤੇ ਮੈਨੂੰ ਕੱਲ ਦੇ ਕਹੀ ਜਾਂਦੇ ਆ ਕਿ ਸਮਾਨ ਕੁੜੀ ਦਾ ਰਹਿ ਨਾ ਜਾਵੇ ਕੋਈ ਵੀ।
ਚਲੋ, ਭਰਾ ਭਰਜਾਈ ਹੋਣ ਨਾ ਤੇ ਤੁਹਾਡੇ ਵਰਗੇ ਹੋਣ, ਕਿੰਨਾ ਖਿਆਲ ਰੱਖਦੇ ਤੁਸੀਂ ਮੇਰਾ।
ਫਿਰ ਕੀ ਆ ਸੰਦੀਪ, ਬਹੂ ਤੇਰੇ ਵਾਸਤੇ ਹੀ ਕਰਨਾ ਵਾ। ਕਿੰਨੀਆਂ ਕੁ ਇੱਥੇ ਤੁਰੀਆਂ ਫਿਰਨ ਡੀਆਂ ਵਾ, ਕੱਲੀ ਕੱਲੀ ਤੇ ਹੈਗੀ ਆ ਤੂੰ।
ਇਹ ਤੇ ਗੱਲ ਹੈਗੀ ਆ।
ਨਾ।
ਹੋਰ ਕੋਈ ਸਮਾਨ ਤਾਂ ਨਹੀਂ ਰਹਿ ਗਿਆ? ਮੈਨੂੰ ਦੱਸ ਦਿਓ, ਮੈਂ ਪੈਕ ਕਰ ਲੈਨੀ ਉਹ ਵੀ।
ਨਹੀਂ ਨਹੀਂ, ਸਮਾਨ ਤਾਂ ਤੇਰਾ ਸਾਰਾ ਹੀ ਪੈ ਗਿਆ ਵਾ। ਇੱਕ ਵਾਰ ਪਰ ਤੂੰ ਨਾ ਚੈੱਕ ਕਰ ਲਾ ਵੀ ਕੋਈ ਚੀਜ਼ ਰਹਿ ਨਾ ਜਾਵੇ, ਤੇ ਲੈਪਟਾਪ ਵੀ ਤੇਰਾ ਪਾਤਾ ਵਾ, ਉਹ ਵੀ ਵੇਖ ਲਈਂ, ਠੀਕ ਆ ਨਾ?
ਕੋਈ ਗੱਲ ਨਹੀਂ, ਬਾਕੀ ਸਮਾਨ ਮੈਂ ਵੇਖ ਲੈਨੀ ਆ।
ਆਹੋ, ਤੇ ਬਾਕੀ ਜਿਹੜੇ ਤੂੰ ਪੇਪਰ ਆਪਣੇ ਲਿਆਂਦੇ ਆ ਨਾ, ਉਹ ਆਪਣੇ ਵੱਖਰੇ ਬੈਗ ਵਿੱਚ ਪਾ ਲਾ।
ਕੋਈ ਗੱਲ ਨਹੀਂ। ਨਾਲੇ ਭਾਬੀ, ਤੁਸੀਂ ਕਹਿਣ ਡੇ ਸੀ ਮੰਮੀ ਵੱਲੋਂ, ਮੰਮੀ ਤੇ ਖੁਸ਼ ਹੀ ਬੜੇ ਆ।
ਸੰਦੀਪ ਹੈ ਤੇ ਸਹੀ ਆ, ਪਹਿਲਾਂ ਥੋੜ੍ਹੇ ਜਿਹੇ ਢਿੱਲੇ ਸੀ, ਉਦੋਂ ਉਹਨਾਂ ਨੂੰ ਨਾ ਥੋੜ੍ਹਾ ਜਿਹਾ ਗੁੱਸਾ ਸੀ ਮਨ ਦੇ ਵਿੱਚ ਕਿ ਸੰਦੀਪ ਆਪਣੇ ਸਹੁਰਿਆਂ ਤੋਂ ਹੀ ਜਾਵੇ, ਪਰ ਜਦੋਂ ਬਾਅਦ ਚ ਇਹਨਾਂ ਨੇ ਸਮਝਾਇਆ ਨਾ, ਫੇਰ ਥੋੜ੍ਹਾ ਜਿਹਾ ਪਤਾ ਲੱਗ ਗਿਆ ਉਹਨਾਂ ਨੂੰ, ਤਾਂ ਕਰਕੇ ਖੁਸ਼ ਵਾ ਹੁਣ।
ਚਲੋ ਮੈਂ ਤੇ ਕਹਿੰਦੀ ਆ ਸਾਰੇ ਇਦਾਂ ਹੀ ਖੁਸ਼ ਰਹੋ, ਠੀਕ ਆ ਨਾ?
ਕੋਈ ਗੱਲ ਨਹੀਂ ਸੰਦੀਪ, ਬਸ ਤੇਰੀ ਟੈਨਸ਼ਨ ਹੀ ਬਹੁਤੀ ਤੇ ਉਹ ਕੰਮ ਹੱਲ ਹੋ ਗਿਆ ਵਾ। ਤੇ
ਹੁਣ ਨਹੀਂ ਫਿਕਰ ਕਰਨ ਦੀ ਕੋਈ ਵੀ ਲੋੜ ਹੈ।
ਹੁਣ ਮੇਰੀ ਭੈਣ ਨਾ ਛੇਤੀ ਛੇਤੀ ਸਾਨੂੰ ਵੀ ਲੈ ਜੀ ਕਿਤੇ।
ਉਹ ਲੈ ਕੋਈ ਗੱਲ ਨਹੀਂ, ਤੁਹਾਨੂੰ ਹੀ ਖੜਨਾ ਹੋਰ।
ਨਾ ਹੋ ਤੇ ਚੱਲ ਪਾ ਲਾ ਤੂੰ ਵੀ ਆਪਣਾ ਸਾਡਾ ਸਮਾਨ ਵਾ ਤੇ ਚੈੱਕ ਕਰ ਲੈ ਇੱਕ ਵਾਰ, ਠੀਕ ਹੈ ਨਾ?
ਚਲੋ ਠੀਕ ਹੈ, ਕੋਈ ਨਹੀਂ, ਮੈਂ ਕਰ ਲੈਣੀ ਚੈੱਕ।
ਹਾਂ ਤੇ ਮੈਂ ਚਾਹ ਬਣਾਵਾਂ ਤੇਰੇ ਵਾਸਤੇ।
ਠੀਕ ਹੈ। ਠੀਕ ਹੈ ਮੰਮੀ।
ਚਲ ਠੀਕ ਹੈ ਪੁੱਤ, ਖਿਆਲ ਰੱਖੀ ਮੇਰੀ ਧੀ ਚੰਗਾ ਆਪਣਾ।
ਹਾਂਜੀ, ਤੇ ਤੁਸੀਂ ਵੀ ਆਪਣਾ ਧਿਆਨ ਰੱਖਿਓ।
ਕੋਈ ਨਾ ਧਿਆਨ ਰੱਖੂੰਗੀ ਤੇ ਤੂੰ ਫੋਨ ਕਰਦੀ ਰਹੀ ਚੰਗਾ।
ਕੋਈ ਗੱਲ ਨਹੀਂ, ਮੈਂ ਫੋਨ ਕਰ ਦੂੰਗੀ ਤੁਹਾਨੂੰ।
ਤੇ ਬਾਕੀ ਪਤਾ ਕੀ ਪੁੱਤ, ਸਾਨੂੰ ਨਾ ਹੁਣ ਟੈਨਸ਼ਨ ਜਿਹੜੀ ਆ ਇਹੋ ਰਹਿਣੀ ਆ ਪਿੱਛੇ ਛੇ ਮੁੰਡੇ ਦਾ ਵੀ ਕੰਮ ਬਣ ਜੇ।
ਮੰਮੀ, ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ ਫੇਰ। ਕੋਈ ਗੱਲ ਨਹੀਂ, ਫਿਕਰ ਕਿਉਂ ਕਰਨ ਦੇ ਤੁਸੀਂ?
ਕੋਈ ਨੀ ਪੁੱਤ, ਹੁਣ ਵੇ ਪੁੱਤ ਤੇਰਾ ਉਹਨਾਂ ਨੇ ਇੰਨਾ ਸੋਚਿਆ, ਸਾਰੀਆਂ ਆਸਾਂ ਹੁਣ ਤੇਰੇ ਤੇ ਹੀ ਆ ਉਹਨਾਂ ਨੂੰ ਚੰਗਾ।
ਮੈਨੂੰ ਤੇ ਜਾ ਲੈਣ ਦਿਓ, ਸਾਰਿਆਂ ਨੂੰ ਲੈ ਕੇ ਜਾਊਂਗੀ।
ਚੱਲ ਮੇਰੇ ਪੁੱਤ ਦੇ ਸੁਪਨੇ ਪੂਰੇ ਹੋਣ, ਮੈਂ ਤੇ ਇਹੋ ਚਾਹੁੰਦੀ ਆ ਨਾ।
ਹਾਂਜੀ, ਚਲੋ ਠੀਕ ਆ ਮੰਮੀ।
ਚੱਲ ਠੀਕ ਹੈ ਪੁੱਤ, ਖਿਆਲ ਰੱਖੀ ਮੇਰੀ ਧੀ।
ਹਾਂਜੀ, ਚੰਗਾ ਡੈਡੀ ਜੀ। ਚੰਗਾ ਡੈਡੀ ਜੀ।
ਚੰਗਾ ਸੰਦੀਪ, ਆਪਣਾ ਖਿਆਲ ਰੱਖੀ ਤੇ ਜਿੱਦਾਂ ਅੱਜ ਕੱਲ੍ਹ ਚੱਲਦਾ ਵਾ ਨਾ, ਤੇ ਉਹ ਨਾ ਹੋਵੇ ਕੋਈ ਗੱਲ, ਲਾਮਾ ਨਾ ਆਵੇ ਸਾਨੂੰ, ਚੰਗਾ?
ਹਾਂਜੀ। ਠੀਕ ਹੈ। ਉਹ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੁਹਾਨੂੰ ਆਪਣੀ ਕੁੜੀ ਤੇ ਵਿਸ਼ਵਾਸ ਹੈਗਾ ਜਾਂ ਨਹੀਂ?
ਉਹ ਤੇ ਪੂਰਾ ਵਿਸ਼ਵਾਸ ਵਾ, ਬਾਕੀ ਪੈਸੇ ਧੇਲੇ ਦੀ ਨਾ ਫਿਕਰ ਕਰੀ, ਜੇ ਕਿਤੇ ਲੋੜ ਹੋਵੇ ਨਾ ਦੱਸ ਦੀ, ਭੇਜ ਦਾਂਗੇ ਆਪਾਂ।
ਠੀਕ ਹੈ ਡੈਡੀ। ਠੀਕ ਹੈ।
ਠੀਕ ਆ, ਚਲੋ ਠੀਕ ਆ, ਚਲੋ ਫਿਰ ਲੇਟ ਨਾ ਹੋ ਜਾਇਓ।
ਚੱਲ ਸੰਦੀਪ, ਮੁੜ ਕੇ ਲੇਟ ਹੋਵਾਂਗੇ।
ਦਲਜੀਤ, ਉਹ ਤੁਸੀਂ ਹੋ ਕੇ ਆ ਵੀ ਗਏ ਅੰਮ੍ਰਿਤਸਰੋਂ?
ਨਹੀਂ ਭਾਜੀ, ਮੈਂ ਤੇ ਗਿਆ ਹੀ ਨਹੀਂ, ਉਹ ਗਏ ਆ।
ਤੁਸੀਂ ਨਹੀਂ ਗਏ? ਗਏ ਕਿਉਂ ਨਹੀਂ?
ਉਹ ਫਿਰ ਸੰਦੀਪ ਕਹਿੰਦੀ ਉਹਦੇ ਭਰਾ ਭਰਜਾਈ ਨੇ ਨਾਲ ਜਾਣਾ ਵਾ, ਤਿੰਨੇ ਜਣੇ ਚੱਲ ਗਏ ਫਿਰ।
ਤੇ ਯਾਰ ਤੁਹਾਨੂੰ ਤਾਂ ਜਾਣਾ ਚਾਹੀਦਾ ਸੀਗਾ ਨਾਲ।
ਉਹ ਜਾਣਾ ਤੇ ਚਾਹੀਦਾ ਸੀ ਭਾਜੀ, ਮੈਂ ਕਹਿ ਕੇ ਵੇਖ ਲਿਆ ਸੀ।
ਹੂੰ।
ਹੁਣ ਘਰ ਚ ਕਪੱਤ ਪਾਉਣਾ ਸੀ। ਉਹ ਕਹਿੰਦੀ ਇੰਨੇ ਜਣੇ ਜਾ ਕੇ ਮੇਲਾ ਲਾਉਣਾ ਉੱਥੇ।
ਲੈ ਦੱਸ, ਸਾਨੂੰ ਵੀ ਯਾਰ ਉਹ ਜੋਤ ਦੀ ਮੰਮੀ ਬਿਮਾਰ ਹੋ ਗਈ, ਅਚਾਨਕ ਹੀ ਨਿਕਲਣਾ ਪਿਆ।
ਉਹ ਚੰਗਾ ਭਾਈ ਚਲ ਗਏ ਤੁਸੀਂ, ਨਾਲ ਤੇ ਕਿਸੇ ਨੇ ਜਾਣਾ ਹੀ ਨਹੀਂ, ਆਪਣਾ ਤਾਂ ਕੰਮ ਹੋ ਗਿਆ ਨਾ।
ਉਹ ਚੱਲ ਕੋਈ ਨਹੀਂ, ਪਰ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ ਸੀ ਯਾਰ। ਜਿਹੜੀ ਗੱਲਬਾਤ ਤੁਸੀਂ ਕਰ ਲੈਣੀ, ਜਿਹੜੇ ਕੰਮ ਤੁਹਾਡੇ ਕਰਨ ਵਾਲੇ ਤੁਸੀਂ ਕਰਨੇ ਨੇ। ਹੂੰ।
ਉਹ ਤੇ ਗੱਲ ਹੈਗੀ ਆ ਭਾਜੀ, ਹੁਣ ਤੁਹਾਨੂੰ ਪਤਾ ਵਾ ਬੜਾ ਕੁ ਵੇਖਣਾ ਪੈਂਦਾ ਵਾ। ਮੈਂ ਲੜਾਈ ਕਰਦਾ ਉਹਦੇ ਨਾਲ, ਬਾਹਰ ਜਾ ਕੇ ਫੋਨ ਨਾ ਕਰਦੀ ਫੇਰ।
ਓਏ ਆਹੋ ਯਾਰ। ਉਹ ਨਹੀਂ ਨਹੀਂ, ਫਿਰ ਇਦਾਂ ਵਿਗੜ ਜਾਂਦੀ ਆ ਯਾਰ ਬੰਦੇ ਨਾਲ।
ਹਾਂਜੀ।
ਚੱਲ ਕੋਈ ਗੱਲ ਨਹੀਂ, ਜਿੱਦਾਂ ਤੂੰ ਕੀਤਾ ਨਾ ਠੀਕ ਵਾ। ਮੰਮੀ ਡੈਡੀ ਵੀ ਡੇ ਸੀ ਕਹਿਣ ਮੈਨੂੰ, ਕਹਿੰਦੇ ਵੀ ਗਿਆ ਨਹੀਂ ਗਾ ਨਾਲ।
ਹਾਂਜੀ।
ਦੱਸਤਾ ਹੋਣਾ ਫਿਰ ਉਹਨਾਂ ਤੁਹਾਨੂੰ।
ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਨਹੀਂ ਗਿਆ ਨਾ ਤੇ ਮੈਂ ਕਿਹਾ ਉਹਨੇ ਕੋਈ ਸੋਚਿਆ ਹੀ ਹੋਊਗਾ।
ਉਹ ਡੈਡੀ ਬਥੇਰਾ ਗੁੱਸਾ ਕਰਨ ਡੇ ਮੈਨੂੰ। ਕਹਿਣ ਵੀ ਡੇ ਜਾ ਕੇ ਕਹਿ, ਤਿਆਰ ਹੋ ਜਾ। ਫਿਰ ਮੈਂ ਕੀ ਕਹਿੰਦਾ ਅੱਗਿਓਂ?
ਚੱਲ ਕੋਈ ਗੱਲ ਨਹੀਂ, ਵੱਡੀ ਗੱਲ ਇਹ ਆ ਵੀ ਠੀਕ ਠਾਕ ਬਾਹਰ ਚਲ ਜਾਣ ਤੇ ਚੱਲ ਮਗਰ ਤੇਰਾ ਵੀ ਯਾਰ ਕੰਮ ਬਣ ਜੇ।
ਨਹੀਂ, ਉਹਦਾ ਆਇਆ ਫੋਨ, ਕਹਿੰਦੇ ਤੁਰ ਪਏ ਇਧਰੋਂ ਆਪਣੇ ਘਰੋਂ। ਚਲ ਗਏ ਏਅਰਪੋਰਟ ਵੱਲ ਨੂੰ।
ਚੱਲ ਵਧੀਆ ਫਿਰ ਤੇ ਯਾਰ, ਚੰਗੀ ਗੱਲ ਵਾ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਯਾਰ, ਉਦਾਂ ਦੀ ਕੁੜੀ ਨਹੀਂ ਹੈਗੀ।
ਇਹ ਤੇ ਗੱਲ ਹੈਗੀ ਹੈ।
ਸਾਰਾ ਕੁਝ ਠੀਕ ਹੀ ਰਹੂਗਾ, ਰੱਬ ਤੇ ਵੀ ਯਕੀਨ ਰੱਖਣਾ ਚਾਹੀਦਾ ਥੋੜਾ ਬਹੁਤਾ।
ਉਦਾਂ ਮੈਂ ਉਹਨੂੰ ਸਮਝਾਉਣ ਡਿਆ ਸੀ ਤਾਂ ਅੱਗੋਂ ਕਹਿੰਦੀ ਤੁਹਾਨੂੰ ਕਿਹੜਾ ਵਿਸ਼ਵਾਸ ਹੈ ਨਹੀਂ ਮੇਰੇ ਤੇ, ਜੇ ਕੋਈ ਉਹੋ ਜਿਹੀ ਗੱਲ ਹੁੰਦੀ ਫਿਰ ਕੀ ਹਨਾ?
ਉਹ ਆਹੋ, ਨਹੀਂ ਤਾਂ ਪਤਾ ਲੱਗ ਹੀ ਜਾਂਦਾ ਵਾ।
ਸਹੀ ਗੱਲ ਆ, ਪਤਾ ਲੱਗ ਹੀ ਜਾਂਦਾ ਬੰਦੇ ਦਾ।
ਤੇ ਨਾਲੇ ਵਧੀਆ ਉਹਨਾਂ ਕੰਮ ਕੁਮ ਬਣਾਇਆ ਵਾ। ਚੱਲ ਯਾਰ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਰੱਬ ਤੇ ਯਕੀਨ ਰੱਖੋ, ਸਾਰੇ ਕੰਮ ਵਧੀਆ ਹੋਣਗੇ ਹੈ।
ਹਾਂਜੀ ਹਾਂਜੀ। ਚਲੋ ਵਧੀਆ ਆ।
ਹੂੰ।
ਇਹ ਆ ਕਿ 3-4 ਮਹੀਨੇ ਤੱਕ ਮੇਰਾ ਵੀ ਕੰਮ ਬਣ ਜੇ ਨਾ ਤੇ ਵਧੀਆ ਹੋ ਜਾਊਗਾ।
ਹੋਰ ਚੱਲ ਹੁਣ ਏਦਾਂ ਢਿੱਲਾ ਜਿਹਾ ਹੋ ਕੇ ਨਾ ਖਲੋ ਤੇ ਘਰ ਆ, ਭਾਬੀ ਤੇਰੀ ਪੁੱਛਣ ਡਈ, ਕਹਿੰਦੀ ਪਤਾ ਨਹੀਂ ਕਿੱਥੇ ਚਲ ਗਿਆ।
ਚਲੋ ਕੋਈ ਨਹੀਂ, ਆਉਣਾ ਮੈਂ ਘਰ।
ਆਹ ਆ ਜਾ।
ਠੀਕ। ਫਿਕਰ ਤੇ ਸਾਰਿਆਂ ਨੂੰ ਹੋਣ ਡਿਆ ਵਾ। ਚੱਲ ਇਹ ਆ ਕਿ ਸੰਦੀਪ ਨਾ ਬਾਹਰ ਲੈ ਜੇ ਮੈਨੂੰ, ਜੇ ਕਿਤੇ ਉਹੋ ਜਿਹਾ ਕੰਮ ਹੋ ਗਿਆ ਨਾ ਤੇ ਬੜਾ ਔਖਾ ਹੋ ਜਾਣਾ ਵਾ। ਪੈਸੇ ਵੀ ਇੰਨੇ ਲਾਏ ਆ, ਹੁਣ 30-35 ਲੱਖ ਰੁਪਇਆ ਲੱਗਾ ਵਾ, ਕਿਤੇ ਸੌਖਾ ਨਿਕਲਦਾ ਘਰੋਂ? ਭਾਵੇਂ ਚਾਰ ਸ਼ਹਿਰ ਹੈਗੇ ਹੀ ਸਾਡੇ ਕੋਲ, ਫਿਰ ਵੀ ਘਰਦਿਆਂ ਨੇ ਕਹਿਣਾ ਹੀ ਆ ਤੁਹਾਡੇ ਪੈਸੇ ਲਵਾਤੇ ਆ। ਪਰਮਾਤਮਾ ਬਸ ਇੰਨਾ ਕੁ ਕਰੀ ਕਿ ਜਾ ਕੇ ਸੰਦੀਪ ਬਾਹਰ ਫੋਨ ਕਰ ਦੇ ਤੇ ਮੇਰਾ ਕੰਮ ਬਣ ਜੇ ਬਸ।